ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਤੁਸੀਂ ਪਿੱਛੇ ਦੇਖ ਸਕਦੇ ਹੋ ਜੋ ਕਾਰਜ ਚੱਲ ਰਿਹਾ ਹੈ, ਫਲਾਈ ਦੇ ਰੁੱਖ ਦੇ ਫਲੀਆਂ ਦੇ ਵਿੱਚੋਂ ਸੀਡ ਕੱਢੇ ਜਾ ਰਹੇ, ਬੀਜ ਕੱਢੇ ਜਾ ਰਹੇ ਆ। ਇਹਦਾ ਜਿਹੜਾ ਸਮਾਂ ਹੈਗਾ ਫਲਾਈ ਦੇ ਰੁੱਖ ਦੇ ਬੀਜਾਂ ਨੂੰ ਇਕੱਠਾ ਕਰਨ ਦਾ, ਰਾਈਟ ਸਮਾਂ ਹੈਗਾ, ਕਿਉਂਕਿ ਫਲਾਈ ਦਾ ਰੁੱਖ ਸਾਡਾ ਪੰਜਾਬ ਦਾ ਇੱਕ ਵਿਰਾਸਤੀ ਰੁੱਖ ਆ। ਇਸ ਇੱਕ ਇਹਦੀ ਹੋਰ ਖ- ਖਾਸੀਅਤ ਹੈਗੀ ਵੀ ਕਿਉਂਕਿ ਇਹ ਪ- ਪਾਕਿਸਤਾਨ, ਪੰਜਾਬ ਤੇ ਸਾਡੇ ਪੰਜਾਬ ਵਿੱਚ ਹੀ ਫਲਾਈਆਂ ਹੈਗੀਆਂ, ਇੱਥੋਂ ਹੀ ਸਾਨੂੰ ਬੀਜ ਮਿਲ ਸਕਦਾ। ਸਾਨੂੰ ਅਸੀਂ ਜੇ ਪਰਚੇਜ ਵੀ ਕਰਨ ਜਾਵਾਂਗੇ ਬਾਹਰੋਂ, ਅ, ਦੇਹਰਾਦੂਨ ਤੋਂ ਜਾਂ ਹਰਿਆਣਾ ਚੋਂ, ਹੋਰ ਸਟੇਟ ਚੋਂ, ਸਾਨੂੰ ਕਿਤੇ ਨਹੀਂ ਮਿਲਣੇ ਹੈਗੇ। ਇਸ ਲਈ ਰਾਈਟ ਸਮਾਂ ਹੈਗਾ। ਤੇ ਫਲਾਈ ਸਾਡੇ ਪੰਜਾਬ ਦੇ ਵਿੱਚ ਇਹਦੀ ਕਿਸੇ ਸਮੇਂ ਦਾਤਨ ਵੀ ਕੀਤੀ ਜਾਂਦੀ ਸੀਗੀ ਤੇ ਬਹੁਤ ਸਾਰੇ ਗੁਰੂ ਘਰ ਸਾਡੇ ਪੰਜਾਬ ਦੇ ਜਿਹੜੇ ਫਲਾਈ ਦੇ ਨਾਂ ਤੇ ਬਣੇ ਹੋਏ ਆ। ਤਾਂ ਇਸ ਜਿਹੜੀ ਗੂੰਦ ਫਲਾਈ ਦੀ ਆ, ਤਾਂ ਉਹ ਪੰਜੀਰੀ 'ਚ ਪਾਈ ਜਾਂਦੀ ਸੀਗੀ। ਉਹ ਲੋਅਰ ਬੈਕ ਪੇਨ ਵਾਸਤੇ, ਜਦੋਂ ਲੇਡੀ ਜੋ ਜਨਮ ਦਿੰਦੀ ਹੈ ਬੱਚੇ ਨੂੰ, ਉਸ ਤਾਕਤ ਦੇਣ ਵਾਸਤੇ ਫਲਾਈ ਦੇ ਅ, ਜਿਹੜੀ ਗੂੰਦ ਵਰਤੀ ਜਾਂਦੀ ਸੀ। ਇਸ ਤੋਂ ਬਾਅਦ ਜਿਹੜਾ ਫਰਨੀਚਰ ਜਿਹੜਾ ਬਣਦਾ ਸੀਗਾ, ਲੱਕੜ ਬਹੁਤ ਮਜ਼ਬੂਤ ਸੀ, ਲੋਕ ਉਹਨੂੰ ਪਰਛੱਤੀਆਂ 'ਚ ਰੱਖ ਲੈਂਦੇ ਸੀ ਲੱਕੜ ਨੂੰ ਕੱਟ ਕੇ, ਫਿਰ ਉਹ ਬਾਅਦ 'ਚ ਫਰਨੀਚਰ ਫਰਨੀਚਰ ਬਣਾਉਂਦੇ ਸੀ। ਉਸ ਤੋਂ ਫਲਾਈ ਦੇ ਫਲੇ ਜਿਹੜੇ ਕਣਕ ਨੂੰ ਕੱਢਣ ਵਾਸਤੇ ਵਰਤੇ ਜਾਂਦੇ ਕਿਸੇ ਸਮੇਂ ਵਿੱਚ। ਇਸ ਲਈ ਜਿਹੜੇ ਫਲਾਈ ਹੈਗੇ ਸਾਡੇ ਪੰਜਾਬ ਦਾ ਵਿਰਾਸਤੀ ਰੁੱਖ ਹੋਣ ਕਰਕੇ ਸਾਡੀ ਜਿਹੜੀ ਸੰਸਥਾ ਹੈਗੀ ਰਾਉਂਡ ਗਲਾਸ ਫਾਊਂਡੇਸ਼ਨ, ਲਗਾਤਾਰ ਇਸ ਰੁੱਖ ਨੂੰ ਮਤਲਬ ਤਿਆਰ ਕਰਦੀ ਆ। ਜਿਸ ਕਿਸੇ ਵੀਰ ਭਰਾ ਨੂੰ ਆਪਦੇ ਪੰਜਾਬ ਪਿੰਡਾਂ ਦੀ ਪੰਚਾਇ ਪ- ਪੰਚਾਇਤਾਂ ਨੂੰ ਕਿਤੇ ਆਪਣੇ ਪਿੰਡ ਚ ਲਾਉਣੀ ਆ ਜਾਂ ਕਿਸੇ ਯੂਥ ਕਲੱਬ ਨੇ ਲਾਉਣੀ ਆ ਫਲਾਈਆਂ, ਤਾਂ ਸਾਡੇ ਤੁਸੀਂ ਮਤਲਬ ਕਹਿੰਦਾ ਇਹ ਜੂਨ ਜੁਲਾਈ ਚ ਲੈ ਸਕਦੇ ਹੋ। ਇਸ ਰੁੱਖ ਦੇ ਬੀਜਾਂ ਨੂੰ ਹੁਣ ਇਕੱਠਾ ਕਰਨਾ ਤੇ ਮਾਰਚ ਪਹਿਲੇ ਹਫਤੇ ਨੂੰ ਬੀਜਣਾ ਹੈਗਾ। ਚਾਹਾਂਗੇ ਹੁਣ ਰਾਈਟ ਟਾਈਮ ਆ ਇਹ ਦਸੰਬਰ ਜਨਵਰੀ ਚ ਇਕੱਠਾ ਕਰਨਾ। ਇਹ ਬੀਜ ਜਿਹੜੇ ਹੈਗੇ ਆ, ਇਸ ਤੋਂ ਬਾਅਦ ਜੇ ਇਹਨੂੰ ਲੇਟ ਕਰਾਂਗੇ, ਇਹਨੂੰ ਕੀੜਾ ਲੱਗ ਕੇ ਖਤਮ ਹੋ ਜਾਂਦਾ। ਤਾਂ ਹੁਣ ਇਹਨੂੰ ਇਕੱਠਾ ਕਰ ਲਓ ਤੇ ਇਹਦੇ ਆਪਾਂ ਬੂਟੇ ਤਿਆਰ ਕਰ ਸਕਦੇ ਹਾਂ।